ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਆ ਰੱਖੜੀ ਦਾ ਮੁੱਲ। ਬਲਦੇਵ ਸਿੰਘ ਬਾਹਰੋਂ ਆਉਂਦਾ ਤੇ ਉਹ ਵੇਖਦਾ ਕਿ ਉਹਦੇ ਘਰ ਵਾਲੀ ਵਿਹੜੇ ਦੇ ਵਿੱਚ ਮੰਜੇ ਤੇ ਥੋੜ੍ਹੀ ਉਦਾਸ ਬੈਠੀ ਆ। ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਜਾ ਨਸੀਬ ਕੁਰੇ, ਰੋਟੀ ਲੈ ਕੇ ਆ, ਭੁੱਖ ਬਹੁਤ ਲੱਗੀ ਆ। ਉਹ ਕਹਿੰਦੀ, ਲਿਆਉਣੀ ਆ ਰੋਟੀ, ਪਾਲੀ ਨੂੰ ਬੋਲ ਮਾਰ ਦਿੰਨੀ ਆ। ਤੇ ਉਹਨੇ ਕਿਹਾ, ਪਾਲੀ, ਪਾਲੀ ਪੁੱਤ, ਤੇਰੇ ਪਿਓ ਨੂੰ ਰੋਟੀ ਲੈ ਕੇ ਆ। ਉਹ ਕਹਿੰਦੀ, ਮਾਂ ਆਪੇ ਲੈ ਜਾ, ਮੇਰੇ ਤੋਂ ਨਹੀਂ ਅੱਜ ਉੱਠਿਆ ਜਾਂਦਾ। ਤਾਂ ਉਹਦਾ ਪਿਓ ਕਹਿੰਦਾ ਵੀ ਪਾਲੀ ਤਾਂ ਕਦੇ ਅੱਗੇ ਐਂ ਬੋਲੀ ਨਹੀਂ, ਵੀ ਅੱਜ ਕਿਉਂ ਐਂ ਕਹਿੰਦੀ ਆ? ਉਹ ਆਪਣੇ ਘਰ ਵਾਲੇ ਕੋਲ ਮੰਜੇ 'ਤੇ ਹੀ ਬਹਿ ਜਾਂਦੀ ਆ। ਕਹਿੰਦੀ, ਅਸਲ ਦੇ ਵਿੱਚ ਕੱਲ੍ਹ ਨੂੰ ਰੱਖੜੀ ਆ ਤੇ ਮੈਂ ਕਹਿੰਦੀ ਸੀ ਉਹਨੂੰ ਕਿ ਚੱਲ ਤੇਰੇ ਨਾਨਕੀ ਚੱਲੀਏ, ਵੀ ਨਾਲੇ ਤਾਂ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹ ਆਊਂ ਤੇ ਨਾਲੇ ਤੂੰ ਆਪਣੇ ਮਾਮੇ ਦੇ ਮੁੰਡੇ ਰੱਖੜੀ ਬੰਨ੍ਹ ਆਈਂ, ਪਰ ਪਾਲੀ ਮੰਨਦੀ ਨਹੀਂ। ਤਾਂ ਉਹਦਾ ਪਿਓ ਕਹਿੰਦਾ, ਕਿਉਂ ਨਹੀਂ ਮੰਨਦੀ? ਉਹ ਕਹਿੰਦੀ ਆ ਵੀ ਪਿਛਲੀ ਵਾਰ ਜਦੋਂ ਰੱਖੜੀ ਬੰਨ੍ਹਣ ਗਏ ਆ ਤਾਂ ਮਾਮੀ ਨੱਕ ਬੁੱਲ੍ਹ ਕੱਢਦੀ ਸੀ। ਉਹ ਕਹਿੰਦੀ ਸੀਗੀ ਕਿ ਲੈ ਤੇਰੀ ਮਾਂ ਨੇ ਤਾਂ ਰੱਖੜੀ ਬੰਨ੍ਹਣੀ ਸੀ ਆਪਦੇ ਭਰਾ ਦੇ, ਉਹਦਾ ਤਾਂ ਸਕਾ ਭਰਾ ਸੀ, ਮੇਰਾ ਪੁੱਤ ਕਿਹੜਾ ਤੇਰਾ ਸਕਾ ਭਰਾ ਗਾ, ਤੇਰੇ ਤਾਏ ਦਾ ਪੁੱਤ ਨੇੜੇ ਸੀ, ਉਹਦੇ ਰੱਖੜੀ ਬੰਨ੍ਹ ਲੈਂਦੀ। ਤਾਂ ਬਲਦੇਵ ਸਿੰਘ ਕਹਿੰਦਾ ਵੀ ਜਦੋਂ ਰੱਬ ਨੇ ਆਪਾਂ ਨੂੰ ਪੁੱਤ ਨਹੀਂ ਨਾ ਦਿੱਤਾ ਤੇ ਫਿਰ ਆਪਾਂ ਨੂੰ ਸਾਰਿਆਂ ਦੀਆਂ ਸੁਣਨੀਆਂ ਪੈਣਗੀਆਂ। ਕਹਿੰਦਾ, ਚੱਲ ਫਿਰ ਆਪਦੇ ਤਾਏ ਦੇ ਪੁੱਤ ਦੇ ਰੱਖੜੀ ਬੰਨ੍ਹ ਆਵੇ, ਉਹ ਕਿਹੜਾ ਬੇਗਾਨਾ ਗਾ। ਕਹਿੰਦੀ, ਹੁਣ ਉਹਦੇ ਵੀ ਰੱਖੜੀ ਕਿਵੇਂ ਬੰਨ੍ਹਣ ਜਾਵੇ, ਜਦੋਂ ਉਹਦੇ ਰੱਖੜੀ ਬੰਨ੍ਹਣ ਜਾਂਦੀ ਆ ਤਾਂ ਮੇਰੀ ਜਠਾਣੀ ਵੀ ਬੁੜਬੁੜ ਕਰਦੀ ਆ। ਉਹ ਕਹਿੰਦਾ ਵੀ ਦੇਖ, ਨਾ ਤਾਂ ਮੇਰਾ ਭਰਾ ਫਰਕ ਰੱਖਦਾ, ਨਾ ਮੇਰਾ ਭਤੀਜਾ ਫਰਕ ਰੱਖਦਾ। ਬੁੜੀਆਂ ਆਦਤ ਹੁੰਦੀ ਆ, ਭਰਜਾਈ ਮੇਰੀ ਬੁੜਬੁੜ ਕਰਦੀ ਆ, ਕਰੀ ਜਾਣ ਦੋ, ਜਦੋਂ ਆਪਾਂ ਨਹੀਂ ਫਰਕ ਰੱਖਦੇ। ਉਹ ਕਹਿੰਦੀ ਵੀ ਫਿਰ ਮੈਂ ਪਾਲੀ ਨੂੰ ਇਹੀ ਸਮਝਾਇਆ ਸੀ ਵੀ ਚੱਲ ਕੋਈ ਨਾ ਪੁੱਤ, ਤਾਏ ਦੇ ਪੁੱਤ ਦੇ ਰੱਖੜੀ ਬੰਨ੍ਹ ਆ, ਤਾਂ ਉਹ ਜਾਂਦੀ ਨਹੀਂ ਹੈਗੀ। ਤਾਂ ਬਲਦੇਵ ਸਿੰਘ ਕਹਿੰਦਾ, ਚੱਲ ਐਂ ਕਰ, ਤੂੰ ਰੋਟੀ ਲਿਆ, ਉਦੋਂ ਬਾਅਦ ਮੈਂ ਕਰਦਾ ਪਾਲੀ ਨਾਲ ਗੱਲ। ਚੱਲ ਨਸੀਬ ਕੌਰ ਰੋਟੀ ਲੈ ਕੇ ਆਉਂਦੀ ਆ ਤੇ ਬਲਦੇਵ ਸਿੰਘ ਰੋਟੀ ਖਾ ਕੇ ਅੰਦਰ ਬਰਾਂਡੇ 'ਚ ਆਉਂਦਾ। ਉਹ ਵੇਖਦਾ ਵੀ ਉਹਦੀ ਧੀ ਜਿਹੜੀ ਪਾਲੀ ਮੂੰਹ ਸਿਰ ਢੱਕ ਕੇ ਪਈ ਹੁੰਦੀ ਆ, ਕਿਉਂਕਿ ਉਹ ਬਹੁਤ ਉਦਾਸ ਹੁੰਦੀ ਆ। ਤੇ ਉਹ ਦੂਰੋਂ ਹੀ ਆਪਣੀ ਧੀ ਨੂੰ ਕਹਿੰਦਾ, ਅੱਜ ਮੇਰੀ ਪਾਲੀ ਧੀ ਕਿਵੇਂ ਪਈ ਆ? ਮੇਰੀ ਧੀ ਤਾਂ ਇਸ ਤਰ੍ਹਾਂ ਪਈ ਊਈਂ ਨਹੀਂ ਚੰਗੀ ਲੱਗਦੀ, ਇਹ ਤਾਂ ਵਿਹੜੇ ਦੇ ਵਿੱਚ ਭੱਜੀ ਫਿਰਦੀ ਹੁੰਦੀ ਆ। ਤਾਂ ਪਾਲੀ ਕਹਿੰਦੀ ਵੀ ਬਾਪੂ ਜੀ, ਮੈਨੂੰ ਨਾ ਬੁਲਾਓ, ਮੇਰਾ ਮਨ ਉਦਾਸ ਆ। ਉਹ ਕਹਿੰਦਾ, ਲੈ ਜੇ ਮੇਰੇ ਪੁੱਤ ਦਾ ਮਨ ਉਦਾਸ ਹੋਵੇ ਤੇ ਮੈਂ ਕਿਵੇਂ ਨਾ ਬੁਲਾਵਾਂ? ਚਲੋ ਉਹਨੂੰ ਕੋਸ਼ਿਸ਼ ਕਰਦਾ ਹਨਾ ਪਿਆਰ ਨਾਲ ਮਨਾਉਣ ਜੇ ਦੀ। ਚਲ ਪਾਲੀ ਜਿਹੜੀ ਉੱਠ ਕੇ ਬਹਿ ਜਾਂਦੀ ਆ ਤੇ ਉਹ ਕਹਿੰਦਾ ਕਿ ਪਾਲੀ ਪੁੱਤ, ਤੂੰ ਉਦਾਸ ਕਿਉਂ ਆ? ਉਹ ਕਹਿੰਦੀ ਕਿ ਬੇਬੇ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ, ਦੇਖ ਰੱਖੜੀ ਦਾ ਦਿਨ ਆ ਕੱਲ੍ਹ ਨੂੰ, ਸਾਰੀਆਂ ਭੈਣਾਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣਗੀਆਂ, ਵੀ ਮੈਂ ਕਿਹਦੇ ਰੱਖੜੀ ਬੰਨ੍ਹਾਂ?
ਤਾਂ ਬਲਦੇਵ ਸਿੰਘ ਕਹਿੰਦਾ ਵੀ ਤੇਰੀ ਮਾਂ ਨਾਲ ਨਾਨਕੀ ਵਗ ਜਾ, ਤੇਰੇ ਮਾਮੇ ਦੇ ਪੁੱਤ ਦੇ ਰੱਖੜੀ ਬੰਨ੍ਹ ਆ। ਕਹਿੰਦੀ, ਨਾ ਬਾਪੂ, ਮੈਂ ਤਾਂ ਨਹੀਂ ਜਾਂਦੀ। ਪਿਛਲੀ ਵਾਰੀ ਜਦੋਂ ਮੈਂ ਆਪਦੇ ਮਾਮੇ ਦੇ ਪੁੱਤ ਦੇ ਰੱਖੜੀ ਬੰਨ੍ਹੀ ਆ ਤਾਂ ਮੇਰੀ ਮਾਮੀ ਨੇ ਸੌ ਕੁਝ ਸੁਣਾਇਆ ਸੀ। ਉਸ ਤੋਂ ਬਾਅਦ ਮਾਮੀ ਤਿੰਨ ਚਾਰ ਵਾਰ ਆ ਕੇ ਮੁੜ ਗਈ। ਕਦੇ ਨਹੀਂ ਉਹਨੇ ਮੈਨੂੰ ਕਿਹਾਗਾ ਵੀ ਕੋਈ ਨਾ ਪੁੱਤ, ਰੱਖੜੀ ਤੇ ਆ ਜੀਂ ਰੱਖੜੀ ਬੰਨ੍ਹਣ, ਵੀ ਉਹ ਵੀ ਤੇਰਾ ਭਰਾ ਹੀ ਆ। ਮੈਂ ਨਹੀਂ ਕਹਿੰਦੀ ਜਾਂਦੀ ਹੈਗੀ ਗੀ, ਮੈਂ ਰੱਖੜੀ ਬੰਨ੍ਹਾਂ ਤੇ ਨੱਕ ਬੁੱਲ ਕਢਾਵਾਂ। ਅਗਲੇ ਨੂੰ ਇਹ ਹੁੰਦਾ ਵੀ ਰੱਖੜੀ ਲੈ ਕੇ ਖਣੀ ਕੁਛ ਲੈਣ ਦੀ ਮਾਰੀ ਆਉਂਦੀ ਆ, ਪਰ ਗੱਲ ਇਹ ਹੈ ਕਿ ਜਦੋਂ ਮੇਰੇ ਰੱਬ ਨੇ ਭਰਾ ਨਹੀਂ ਦਿੱਤਾ, ਮੇਰਾ ਵੀ ਜੀਅ ਕਰਦਾ ਕਿ ਮੈਂ ਰੱਖੜੀ ਬੰਨ੍ਹਾਂ। ਬਲਦੇਵ ਸਿੰਘ ਕਹਿੰਦਾ, ਚੱਲ ਛੱਡ ਪਰੇ ਤੂੰ ਮਾਮੇ ਦੇ ਪੁੱਤ ਦੇ ਰੱਖੜੀ ਬੰਨ੍ਹਣ ਨੂੰ, ਨਾ ਐਤਕੀਂ ਤੇਰੀ ਮਾਂ ਨੂੰ ਵੀ ਨਹੀਂ ਜਾਣ ਦਿੰਦੇ ਫਿਰ ਆਪਾਂ, ਤੇ ਤੂੰ ਐਂ ਕਰ, ਤੇਰੇ ਤਾਏ ਦੇ ਪੁੱਤ ਦੇ ਰੱਖੜੀ ਬੰਨ੍ਹ ਆ। ਕਹਿੰਦੀ, ਨਹੀਂ ਬਾਪੂ, ਤਾਈ ਨੇ ਵੀ ਪਿਛਲੀ ਵਾਰੀ 100 ਮਿਹਣੇ ਮਾਰੇ ਸੀਗੇ, ਮੈਂ ਨਹੀਂ ਜਾਂਦੀ। ਉਹ ਕਹਿੰਦਾ ਵੀ ਤਾਈ ਦਾ ਤਾਂ ਸੁਭਾਅ ਗਾ, ਹੁਣ ਤਾਈ ਤਾਂ 20 ਵਾਰੀ ਸਾਡੇ ਨਾਲ ਲੜੀ ਆ, ਉਸ ਤੋਂ ਬਾਅਦ ਫੇਰ ਆਉਣ ਜਾਣ ਲੱਗ ਜਾਂਦੀ ਆ, ਵੀ ਸਾਡਾ ਭਰਾਵਾਂ ਦਾ ਥੋੜ੍ਹੀ ਕੋਈ ਫਰਕ ਆ, ਨਾ ਹੀ ਆਪਣੇ ਨਾਲ ਕੋਈ ਜਗਤਾਰ ਫਰਕ ਰੱਖਦਾ ਗਾ, ਤੂੰ ਜਗਤਾਰ ਦੇ ਰੱਖੜੀ ਬੰਨ੍ਹ ਆ। ਉਹ ਕਹਿੰਦੀ ਵੀ ਨਹੀਂ ਬਾਪੂ, ਮੈਂ ਨਹੀਂ ਜਾਂਦੀ। ਫਿਰ ਉਹ ਦੋਨੇ ਜੀ ਹਨਾ ਉਹਦੀਆਂ ਕਾਫੀ ਮਿੰਨਤਾਂ ਕਰਦੇ ਆ ਤੇ ਉਹਨੂੰ ਸਮਝਾਉਂਦੇ ਆ ਕਿ ਦੇਖ ਪੁੱਤ, ਸਾਰੇ ਰਿਸ਼ਤਿਆਂ ਦੇ ਵਿੱਚ ਹਨਾ ਸਾਰੇ ਇੱਕ ਪਰਿਵਾਰ ਦੇ ਮੈਂਬਰ ਰਾਜੀ ਨਹੀਂ ਹੁੰਦੇ, ਪਰ ਜਦੋਂ ਤੈਥੋਂ ਜਗਤਾਰ ਰੱਖੜੀ ਬਣਾਉਂਦਾ ਗਾ। ਤੇ ਉਹ ਕਹਿੰਦੀ ਕਿ ਨਹੀਂ, ਮੈਂ ਨਹੀਂ ਜਾਣਾਗਾ। ਤੇ ਉਹ ਗੱਲਾਂ ਕਰਦੀ ਆ ਕਿ ਜੇ ਰੱਬ ਨੇ ਮੇਰੇ ਕਰਮਾਂ 'ਚ ਰੱਖੜੀ ਬੰਨ੍ਹਣਾ ਲਿਖਿਆ ਹੁੰਦਾ ਤਾਂ ਮੈਨੂੰ ਵੀਰ ਦੇ ਦਿੰਦਾ। ਫਿਰ ਉਹਦੀ ਮਾਂ ਕਹਿੰਦੀ, ਚੱਲ ਕੋਈ ਨਾ, ਉਦਾਸ ਨਾ ਹੋ, ਅਸੀਂ ਤੈਨੂੰ ਉਦਾਸ ਨਹੀਂ ਵੇਖ ਸਕਦੇ ਤੇ ਅਸੀਂ ਤਾਂ ਤੈਨੂੰ ਵੇਖ ਵੇਖ ਕੇ ਜਿਉਣੇ ਆ। ਤਾਂ ਬਲਦੇਵ ਸਿੰਘ ਕਹਿੰਦਾ, ਚੱਲ ਐਂ ਕਰ ਪੁੱਤ, ਮੈਂ ਹੀ ਤੇਰਾ ਪਿਓ, ਮੈਂ ਹੀ ਤੇਰਾ ਦੋਸਤ ਤੇ ਮੈਂ ਹੀ ਤੇਰਾ ਭਰਾ, ਤੂੰ ਮੇਰੇ ਰੱਖੜੀ ਬੰਨ੍ਹ ਲਾ। ਚੱਲ ਐਂ ਪਾਲੀ ਆ ਜਿਹੜੀ ਉੱਠ ਕੇ ਚਲੀ ਜਾਂਦੀ ਆ ਉੱਥੋਂ, ਤੇ ਉਹ ਦੋਨੋਂ ਜੀ ਨਾ ਇੱਕ ਦੂਜੇ ਵੱਲ ਵੇਖਦੇ ਆ ਤੇ ਉਹ ਇੱਕ ਦੂਜੇ ਨੂੰ ਇਸ਼ਾਰਾ ਕਰਦੇ ਆ ਵੀ ਆਪਾਂ ਚੁੱਪ ਰਹੀਏ, ਵੀ ਇਹਦਾ ਮਨ ਚੱਲ ਉਦਾਸ ਆ, ਵੀ ਇੱਕ ਅੱਧੇ ਦਿਨ 'ਚ ਠੀਕ ਹੋ ਜੂ। ਚਲੋ ਅਗਲੇ ਦਿਨ ਰੱਖੜੀ ਦਾ ਦਿਨ ਆ ਜਾਂਦਾ ਤੇ ਰੱਖੜੀ ਦੇ ਦਿਨ ਪਾਲੀ ਉੱਠ ਕੇ ਵਿਹੜੇ 'ਚ ਝਾੜੂ ਝੂੜੂ ਲਾਉਂਦੀ ਆ ਤੇ ਉਹਦੀ ਮਾਂ ਵੀ ਕੰਮ ਕਰ ਰਹੀ ਹੁੰਦੀ ਆ। ਤਾਂ ਬਲਦੇਵ ਸਿੰਘ ਆਉਂਦਾ, ਬਲਦੇਵ ਸਿੰਘ ਆ ਕੇ ਕਹਿੰਦਾ, ਪਾਲੀ ਪੁੱਤ, ਜਗਤਾਰ ਨੇ ਸੁਨੇਹਾ ਲਾਇਆ ਤੈਨੂੰ ਵੀ ਪਾਲੀ ਮੇਰੇ ਰੱਖੜੀ ਬੰਨ੍ਹ ਜੇ। ਉਹ ਕਹਿੰਦੀ ਕਿ ਬਾਪੂ, ਮੈਂ ਤਾਂ ਰੱਖੜੀ ਬੰਨ੍ਹਣ ਵਗ ਜੂੰ ਤੇ ਜੇ ਤਾਈ ਕੁਛ ਬੋਲੀ? ਉਹ ਕਹਿੰਦਾ ਵੀ ਤਾਈ ਨੂੰ ਕੀ ਆ, ਤੂੰ ਕੀ ਤਾਈ ਦੇ ਰੱਖੜੀ ਬੰਨ੍ਹਣੀ ਆ? ਤੂੰ ਐਂ ਕਰ, ਤੂੰ ਜਾ ਤੇ ਜਗਤਾਰ ਦੇ ਰੱਖੜੀ ਬੰਨ੍ਹ ਆ। ਚਲੋ ਭਾਈ ਪਾਲੀ ਵਿਚਾਰੀ ਰੱਖੜੀ ਲਿਆਉਂਦੀ ਆ ਹਨਾ, ਰੱਖੜੀ ਲਿਆ ਕੇ ਤੇ ਗੁੜ ਦੀ ਡਲੀ ਧਰ ਲੈਂਦੀ ਆ ਪਲੇਟ ਦੇ ਵਿੱਚ, ਚੌਲਾਂ ਦੇ ਦਾਣੇ ਧਰ ਲੈਂਦੀ ਆ ਤੇ ਰੱਖੜੀ ਲੈ ਕੇ ਬੜੀ ਚਾਈਂ ਚਾਈਂ ਆਪਣੀ ਤਾਈ ਦੇ ਘਰੇ ਜਾਂਦੀ ਆ ਤੇ ਗੇਟ ਖੜਕਾਉਂਦੀ ਆ। ਅੱਗੋਂ ਉਹਦੀ ਤਾਈ ਚੁੱਲ੍ਹੇ ਕੋਲ ਖੜ੍ਹੀ ਹੁੰਦੀ ਆ ਤੇ ਕਹਿੰਦੀ ਆ, ਕੌਣ ਆ ਭਾਈ, ਲੰਘ ਆਓ ਗਾਹਾਂ। ਪਾਲੀ ਕਹਿੰਦੀ, ਤਾਈ ਮੈਂ ਆ, ਕਿੱਥੇ ਆ ਮੇਰਾ ਵੀਰਾ? ਉਹ ਕਹਿੰਦੀ, ਤੂੰ ਕਿਵੇਂ ਆ ਗਈ? ਕਹਿੰਦੀ, ਤਾਈ ਤੈਨੂੰ ਪਤਾ ਤਾਂ ਹੈ ਅੱਜ ਰੱਖੜੀ ਦਾ ਦਿਨ ਆ, ਮੈਂ ਤਾਂ ਵੀਰੇ ਲਈ ਰੱਖੜੀ ਲੈ ਕੇ ਆਈ ਆ। ਆ ਗਈ ਕਹਿੰਦੀ ਤੜਕੇ ਰੱਖੜੀ ਲੈ ਕੇ, ਤੈਨੂੰ ਪਤਾ ਨਾ ਮੇਰੀ ਧੀ ਵੀ ਹੈਗੀ ਆ ਜਗਤਾਰ ਦੀ ਸਕੀ ਭੈਣ, ਉਹਨੂੰ ਤਾਂ ਪਹਿਲਾਂ ਰੱਖੜੀ ਬੰਨ੍ਹਣ ਲੈ ਦਿੰਦੀ, ਆ ਗਈ ਪਹਿਲੀਂ, ਦੇਖਾਂ ਕੀ ਲੈ ਕੇ ਆਈ ਆਂ। ਉਹ ਕਹਿੰਦੀ ਵੀ ਰੱਖੜੀ ਲੈ ਕੇ ਆਈ ਆਂ ਤਾਈ। ਤੇ ਉਹਦੀ ਤਾਈ ਰੱਖੜੀ ਵੇਖ ਕੇ ਕਹਿੰਦੀ, ਲੈ 5 ਰੁਪਈਆਂ ਦਾ ਧਾਗਾ ਲੈ ਕੇ ਕਹਿੰਦੀ ਮੈਂ ਰੱਖੜੀ ਲੈ ਕੇ ਆਈ ਆਂ, ਦੋ ਗੁੜ ਦੀਆਂ ਰੋੜੀਆਂ ਧਰ ਲਿਆਈ। ਜੇ ਰੱਖੜੀ ਬੰਨ੍ਹਣ ਆਉਣਾ ਸੀ ਘੱਟੋ ਘੱਟ ਚਾਂਦੀ ਦੀ ਰੱਖੜੀ ਲਿਆਉਂਦੀ, ਨਾਲ ਬਰਫੀ ਦਾ ਡੱਬਾ ਲਿਆਉਂਦੀ।
ਤਾਂ ਉਹ ਪਾਲੀ ਕਹਿੰਦੀ ਕਿ ਤਾਈ, ਮੈਂ ਕਿਹੜਾ ਰੱਖੜੀ ਦੀ ਕੀਮਤ ਲਾਉਣ ਆਈ ਹਾਂ, ਹਨਾ, ਵੀ ਮੈਨੂੰ ਪਹਿਲਾਂ ਕੀ ਪਤਾ ਸੀਗਾ ਵੀ ਮੈਂ ਰੱਖੜੀ ਬੰਨ੍ਹਣ ਆਉਂਗੀ ਕਿ ਨਾ, ਵੀ ਤੂੰ ਤਾਂ ਹਰ ਵਾਰੀ ਮੈਨੂੰ ਇੰਨਾ ਕੁਝ ਸੁਣਾਉਣ ਲੱਗ ਜਾਂਦੀ ਆ ਕਿ ਮੇਰੇ ਆਪਦੇ ਧੀ ਹੈਗੀ ਆ ਮੇਰੇ ਪੁੱਤ ਦੇ ਰੱਖੜੀ ਬੰਨ੍ਹਣ ਲਈ। ਉਹ ਤਾਂ ਮੈਨੂੰ ਬਾਪੂ ਨੇ ਕਹਿਤਾ ਕਿ ਜਗਤਾਰ ਨੇ ਕਿਹਾ ਵੀ ਪਾਲੀ ਮੇਰੇ ਰੱਖੜੀ ਬੰਨ੍ਹ ਜੇ। ਗਲਤ ਫਹਿਮੀ ਆ ਕਹਿੰਦੀ ਤੈਨੂੰ, ਜਗਤਾਰ ਕਿਵੇਂ ਕਹਿ ਦੂਗਾ ਰੱਖੜੀ ਬੰਨ੍ਹ ਦੇ, ਜਗਤਾਰ ਦੀ ਤਾਂ ਆਪਦੀ ਭੈਣ ਨੇ ਆਉਣਾ ਗਾ। ਕਹਿੰਦੀ ਤਾਈ, ਹੈਗੀ ਤਾਂ ਮੈਂ ਵੀ ਜਗਤਾਰ ਦੀ ਭੈਣ ਹੀ ਆ, ਚੱਲ ਕੋਈ ਨਾ, ਅਗਲੀ ਵਾਰੀ ਮੈਂ ਮੇਰੇ ਵੀਰ ਦੇ ਚਾਂਦੀ ਦੀ ਰੱਖੜੀ ਬੰਨ੍ਹ ਦੂੰ। ਉਹ ਕਹਿੰਦੀ ਫਿਰ ਚੱਲ ਠੀਕ ਹੈ, ਜਦੋਂ ਚਾਂਦੀ ਦੀ ਰੱਖੜੀ ਲਿਆਵੇਂਗੀ ਉਹਦੀ ਬੰਨ੍ਹ ਜੀਂ, ਹੁਣ ਮੁੜ ਜਾ, ਹੈ ਨਹੀਂ ਜਗਤਾਰ ਘਰੇ, ਨਾਲੇ ਪਹਿਲਾਂ ਮੇਰੀ ਧੀ ਨੂੰ ਸ਼ਗਨ ਕਰ ਲੈਣ ਦੇ, ਫਿਰ ਤੂੰ ਆ ਜੀਂ। ਆ ਗਈ ਤੜਕੀ ਕਿੱਥੇ ਕੁਲਹਿਣੀ। ਜਦੋਂ ਪਾਲੀ ਦੀ ਤਾਈ ਨੇ ਉਹਨੂੰ ਐਂ ਕਿਹਾ ਤਾਂ ਪਾਲੀ ਨੂੰ ਇਸ ਗੱਲ ਦਾ ਬਹੁਤ ਧੱਕਾ ਲੱਗਿਆ। ਉਹ ਉੱਥੇ ਰੱਖੜੀ ਰੱਖ ਕੇ ਮੁੜ ਆਉਂਦੀ ਆ ਤੇ ਆ ਕੇ ਨਾ ਆਪਣੇ ਕਮਰੇ 'ਚ ਵੜ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਤੇ ਉਹਦੇ ਮਾਂ ਪਿਓ ਵੇਖਦੇ ਆ ਵੀ ਇਹ ਗਈ ਤਾਂ ਰੱਖੜੀ ਬੰਨ੍ਹਣ ਸੀ। ਤੇ ਨਸੀਬ ਕੌਰ ਆਪਣੇ ਘਰ ਵਾਲੇ ਬਲਦੇਵ ਸਿੰਘ ਨੂੰ ਕਹਿੰਦੀ ਕਿ ਤੈਨੂੰ ਮੈਂ ਕਿਹਾ ਸੀ ਨਾ ਕਿ ਇਹਨੂੰ ਨਾ ਭੇਜ ਰੱਖੜੀ ਉਧਰ ਬੰਨ੍ਹਣ, ਵੀ ਜਠਾਣੀ ਨੇ ਪਤਾ ਨਹੀਂ ਇਹਨੂੰ ਕੀ ਕੁਛ ਸੁਣਾਉਣਾ, ਉਹੀ ਗੱਲ ਵੀ ਕਹਿ ਤਾ ਹੋਣਾ ਕੁਛ, ਵੀ ਇਹਨੂੰ ਗੁੱਸਾ ਆ ਗਿਆ ਹੋਊਗਾ। ਚਲੋ ਦੋਨੋਂ ਜੀ ਪਾਲੀ ਕੋਲ ਜਾਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਨਾ ਧੀਏ ਰੋ ਨਾ, ਕੀ ਗੱਲ ਹੋ ਗਈ? ਤਾਂ ਪਾਲੀ ਕਹਿੰਦੀ ਵੀ ਤੁਹਾਨੂੰ ਪਤਾ ਹੀ ਆ, ਤੁਸੀਂ ਮੈਨੂੰ ਮੱਲੋ ਮੱਲੀ ਭੇਜਿਆ ਸੀ ਨਾ ਤਾਈ ਦੇ ਘਰੇ ਰੱਖੜੀ ਬੰਨ੍ਹਣ ਵੀਰੇ ਦੇ, ਵੀਰਾ ਤਾਂ ਹੈ ਨਹੀਂ ਸੀ ਤੇ ਤਾਈ ਨੇ ਮੈਨੂੰ 100 ਤਾਨੇ ਮਿਹਣੇ ਦਿੱਤੇ ਹੈਗੇ, ਮੈਨੂੰ ਕੜਮੀ ਕੁਲਹਿਣੀ ਬੋਲਦੀ ਸੀ, ਨਾਲੇ ਮੈਨੂੰ ਕਹਿੰਦੀ ਸੀ ਆਪਣੇ ਮਾਮੇ ਦੇ ਪੁੱਤ ਦੇ ਰੱਖੜੀ ਬੰਨ੍ਹ ਆਉਂਦੀ, ਨਾਲੇ ਤੂੰ ਰੱਖੜੀ ਬੰਨ੍ਹਣ ਆਈ ਆ, ਧਾਗਾ ਲੈ ਕੇ ਆ ਗਈ 5 ਰੁਪਿਆਂ ਦਾ, ਦੋ ਗੁੜ ਦੀਆਂ ਰੋੜੀਆਂ ਲਿਆਈ, ਜੇ ਤੂੰ ਰੱਖੜੀ ਬੰਨ੍ਹਣ ਆਉਣਾ ਸੀ ਚਾਂਦੀ ਦੀ ਰੱਖੜੀ ਤੇ ਨਾਲ ਬਰਫੀ ਦਾ ਡੱਬਾ ਲਿਆਉਂਦੀ। ਤੁਸੀਂ ਤਾਂ ਹਰ ਵਾਰ ਮੇਰੀ ਬੇਇੱਜ਼ਤੀ ਕਰਵਾ ਦਿੰਦੇ ਹੋ, ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਰੱਖੜੀ ਨਹੀਂ ਬੰਨ੍ਹਦੀ। ਆਪਣੀ ਧੀ ਨੂੰ ਇਸ ਤਰ੍ਹਾਂ ਰੋਂਦੀ ਵੇਖ ਕੇ ਦੋਨੇ ਜੀ ਉਹ ਵੀ ਰੋਣ ਲੱਗ ਜਾਂਦੇ ਆ। ਉਹ ਕਹਿੰਦੇ ਕਿ ਧੀਏ, ਜੇ ਰੱਬ ਨੇ ਤੇਰੇ ਕਰਮਾਂ 'ਚ ਰੱਖੜੀ ਲਿਖੀ ਹੁੰਦੀ ਤਾਂ ਰੱਬ ਤੈਨੂੰ ਵੀਰ ਦੇ ਦਿੰਦਾ। ਅਸੀਂ ਕਿੱਥੇ ਕਿੱਥੇ ਨਹੀਂ ਧੱਕੇ ਖਾਧੇ ਕਿ ਸਾਡੇ ਇੱਕ ਪੁੱਤ ਹੋਵੇ। ਤੂੰ ਸਾਨੂੰ ਪੁੱਤਾਂ ਤੋਂ ਵੀ ਪਿਆਰੀ ਆ, ਪਰ ਸਾਨੂੰ ਇਹ ਸੀ ਵੀ ਤੁਸੀਂ ਦੋਨੋਂ ਭੈਣ ਭਰਾ ਹੋਵੋਗੇ ਤਾਂ ਇੱਕ ਦੂਜੇ ਨਾਲ ਵਰਤੋਂਗੇ। ਉਹਦੀ ਮਾਂ ਕਹਿੰਦੀ ਵੀ ਹੁਣ ਮੈਨੂੰ ਤਾਂ ਇਹ ਫਿਕਰ ਆ ਵੀ ਅਸੀਂ ਬੁੱਢੇ ਹੁੰਦੇ ਜਾਂਦੇ ਆ, ਤੇਰਾ ਵਿਆਹ ਹੋ ਜਾਊਗਾ, ਵੀ ਜਦੋਂ ਅਸੀਂ ਮਰ ਮੁੱਕ ਗਏ ਵੀ ਤੇਰੇ ਨਾਲ ਕੌਣ ਵਰਤੂਗਾ, ਵੀ ਮੈਨੂੰ ਤਾਂ ਇਸ ਗੱਲ ਦਾ ਝੋਰਾ ਲੱਗਿਆ ਰਹਿੰਦਾ। ਬਲਦੇਵ ਸਿੰਘ ਕਹਿੰਦਾ ਤੂੰ ਗਾਹਾਂ ਦੀਆਂ ਗੱਲਾਂ ਕਰਦੀ ਆ, ਗੱਲ ਤਾਂ ਇਹ ਆ ਵੀ ਅਸੀਂ ਹੁਣ ਵੀ ਆਪਦੀ ਧੀ ਨੂੰ ਖੁਸ਼ ਨਹੀਂ ਰੱਖ ਸਕਦੇ, ਵੀ ਹਰ ਇੱਕ ਵਿਹਾਰ ਤਿਉਹਾਰ ਤੇ ਇਹਦਾ ਮਨ ਦੁਖੀ ਹੁੰਦਾ। ਤਾਂ ਉਹਦੀ ਮਾਂ ਕਹਿੰਦੀ ਵੀ ਹੁਣ ਆਪਣੇ ਵੱਲੋਂ ਆਪਾਂ ਪੂਰੀ ਕੋਸ਼ਿਸ਼ ਕਰਦੇ ਆਂ। ਆਪਣੇ ਮਾਂ ਪਿਓ ਨੂੰ ਇਸ ਤਰ੍ਹਾਂ ਉਦਾਸ ਵੇਖ ਕੇ ਪਾਲੀ ਆਪਣੇ ਆਪ ਨੂੰ ਥੋੜ੍ਹਾ ਕਰੜਾ ਕਰਦੀ ਆ। ਉਹ ਸੋਚਦੀ ਆ ਵੀ ਮੈਂ ਆਪਣੇ ਮਾਂ ਪਿਓ ਨੂੰ ਕਿਉਂ ਦੁਖੀ ਕਰਾਂ, ਹਨਾ, ਵੀ ਇਹਨਾਂ ਦੇ ਕਿਹੜਾ ਵੱਸ ਦੀ ਆ ਗੱਲ। ਤੇ ਉਹ ਆਪਣੇ ਮਾਂ ਪਿਓ ਨੂੰ ਕਹਿੰਦੀ ਕਿ ਕੋਈ ਗੱਲ ਨਹੀਂ ਬਾਪੂ, ਮੈਂ ਤਾਂ ਤੇਰੀ ਰੱਖੜੀ ਬੰਨ੍ਹ ਲਿਆ ਕਰੂੰ। ਚਲੋ ਉਹ ਥੋੜ੍ਹਾ ਸੈੱਟ ਹੁੰਦੇ ਆ। ਤੇ ਉਧਰ ਜਦੋਂ ਜਗਤਾਰ ਘਰੇ ਆਉਂਦਾ ਤੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਅੱਜ ਪਾਲੀ ਭੈਣ ਰੱਖੜੀ ਬੰਨ੍ਹਣ ਆਈ ਨਹੀਂ? ਤਾਂ ਉਹਦੀ ਮਾਂ ਉਹਦੇ ਗਲ ਪੈ ਜਾਂਦੀ ਆ, ਸਾਰਾ ਦਿਨ ਪਾਲੀ ਪਾਲੀ ਕਰਦਾ ਰਹਿਣਾ, ਤੈਨੂੰ ਪਤਾ ਨਾ ਉਹ ਸ਼ਰੀਕਾਂ ਦੀ ਧੀ ਆ, ਪਾਲੀ ਕੀ ਤੇਰੇ ਨਾਲ ਜ਼ਮੀਨ ਲਵਾਊਗੀ।
ਤੇ ਭੈਣ ਤੇਰੀ ਨੇ ਆਉਣਾ, ਭੈਣ ਨੂੰ ਫੋਨ ਕਰ ਆਪਦੀ ਨੂੰ। ਉਹ ਕਹਿੰਦਾ, ਆਪਦੀ ਪਾਲੀ ਵੀ ਮੇਰੀ ਆਪਦੀ ਭੈਣ ਹੀ ਆ, ਤੈਨੂੰ ਪਤਾ ਨਾ ਜੇ ਚਾਚੇ ਦੇ ਪੁੱਤ ਹੁੰਦਾ ਤੇ ਪਾਲੀ ਕਿਉਂ ਤਰਸਦੀ ਰੱਖੜੀ ਬੰਨ੍ਹਣ ਨੂੰ? ਰੱਖੜੀ ਬੰਨ੍ਹ ਜੂਗੀ ਜਵਾਕੜੀ, ਉਹਦਾ ਮਨ ਖੁਸ਼ ਹੋ ਜੂਗਾ। ਨਾਲੇ ਉਹ ਕੀ ਆਪਣਾ ਕੁਛ ਚੱਕ ਕੇ ਲਿਜਾਣ ਲੱਗੀ ਆ? ਜਿਹੇ ਜਿਹੀ ਉਹ ਰੱਖੜੀ ਲਿਆਊ, ਉਹੇ ਜਿਹਾ ਮੈਂ ਚਾਰ ਪੈਸੇ ਸ਼ਗਨ ਦੇ ਦੇ ਦੂੰ। ਤੂੰ ਐਂ ਕਿਉਂ ਕਰਦੀ ਹੁੰਨੀ ਆ ਹਰ ਵਾਰ? ਹਾਂ ਕਹਿੰਦੀ, ਫਿਰ ਆਪਦੀ ਭੈਣ ਵੇਲੇ ਤਾਂ ਤੂੰ ਵੀ ਨਹੀਂ ਬੋਲਦਾ। ਕਹਿੰਦਾ, ਲੈ ਚੱਲ ਕੋਈ ਨਾ, ਫਿਰ ਮੈਂ ਪਹਿਲਾਂ ਭੈਣ ਨੂੰ ਹੀ ਫੋਨ ਕਰਦਾ। ਚਲੋ ਜਗਤਾਰ ਆਪਣੀ ਸਕੀ ਭੈਣ ਪ੍ਰੀਤ ਨੂੰ ਫੋਨ ਕਰਦਾ ਤੇ ਪ੍ਰੀਤ ਕਹਿੰਦੀ ਕਿ ਵੀਰੇ, ਮੈਂ ਨਹੀਂ ਆਉਣਾ ਰੱਖੜੀ ਬੰਨ੍ਹਣ। ਜਗਤਾਰ ਕਹਿੰਦਾ, ਕਿਉਂ ਨਹੀਂ ਆਉਣਾ ਤੂੰ ਰੱਖੜੀ ਬੰਨ੍ਹਣ? ਸਾਰੀਆਂ ਭੈਣਾਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਆਈਆਂ, ਤੂੰ ਇਕੱਲੀ ਲਹਿਦੀ ਆ? ਮੇਰੇ ਰੱਖੜੀ ਨਹੀਂ ਬੰਨ੍ਹੇਗੀ ਤੇ ਹੋਰ ਕਿਹਦੇ ਬੰਨ੍ਹੇਗੀ? ਕਹਿੰਦੀ, ਪਿਛਲੀ ਵਾਰ ਤੂੰ ਜਦੋਂ ਮੈਂ ਰੱਖੜੀ ਬੰਨ੍ਹਣ ਆਈ ਆਂ, ਮੈਨੂੰ ਕੀ ਦਿੱਤਾ ਸੀ? ਦਾ 100 ਰੁਪਏ ਦੇਤੇ ਸੀ। ਕਹਿੰਦੀ, ਤੇ 1000 ਰੁਪਏ ਦਾ ਤਾਂ ਮੈਂ ਖਰਚਾ ਹੀ ਕਰਕੇ ਆਈ ਸੀ। ਜੇ ਤੂੰ ਚਾਹੁੰਨਾ ਕਿ ਮੈਂ ਤੇਰੇ ਰੱਖੜੀ ਬੰਨ੍ਹਣ ਆਵਾਂ ਤਾਂ ਤੂੰ ਮੈਨੂੰ 50,000 ਰੁਪਈਆ ਦੇਈਂ। ਜਗਤਾਰ ਕਹਿੰਦਾ ਕਿ ਭੈਣੇ, ਇਹ ਕੀ ਗੱਲ ਕਰਦੀ ਆ? ਤੂੰ ਤਾਂ ਫਿਰ ਰੱਖੜੀ ਦਾ ਸੌਦਾ ਕਰਦੀ ਹੋਈ। ਕਹਿੰਦੀ, ਬਸ ਫਿਰ ਜੇ ਤੂੰ ਮੈਥੋਂ ਰੱਖੜੀ ਬੰਨ੍ਹਾਉਣੀ ਆ ਤਾਂ 50,000 ਤਿਆਰ ਕਰ ਲਾ, ਨਹੀਂ ਤੂੰ ਆਪਦੇ ਘਰੇ, ਮੈਂ ਆਪਦੇ ਘਰੇ। ਆਪਣੀ ਭੈਣ ਦੇ ਮੂੰਹੋਂ ਇਹ ਗੱਲ ਸੁਣ ਕੇ ਜਗਤਾਰ ਦਾ ਬਹੁਤ ਮਨ ਦੁਖੀ ਹੋਇਆ ਤੇ ਉਹ ਗੁੱਸੇ ਦੇ ਵਿੱਚ ਆਪਣੀ ਮਾਂ ਨੂੰ ਕਹਿੰਦਾ, ਸੁਣ ਲਈ ਤੇਰੀ ਲਾਡਲੀ ਦੀ ਗੱਲ? ਕਹਿੰਦੀ, ਕੀ ਕਹਿਤਾ ਮੇਰੀ ਲਾਡਲੀ ਨੇ? ਤਾਂ ਜਗਤਾਰ ਕਹਿੰਦਾ, 50,000 ਮੰਗਦੀ ਆ, 50,000 ਦੇ ਦੇਂਗੀ ਤਾਂ ਸੱਦ ਲੈਨਾ। ਉਹ ਕਹਿੰਦੀ ਵੀ ਜੇ 50,000 ਦੀ ਗੁੱਟੀ ਤਿਆਰ ਰੱਖੋਗੇ ਤਾਂ ਰੱਖੜੀ ਬੰਨ੍ਹਣ ਆ ਜਾਊ, ਨਹੀਂ ਮੈਂ ਨਹੀਂ ਆਉਂਦੀ। ਤਾਂ ਉਹਦੀ ਮਾਂ ਸੋਚਦੀ ਆ ਕਿ ਇਹ ਉਹੀ ਧੀ ਆ ਮੇਰੀ ਜਿਹਨੂੰ ਅਸੀਂ ਸਾਰਾ ਘਰ-ਬਾਰ ਲਾ ਕੇ, ਕਰਜ਼ਾ ਚੁੱਕ ਕੇ ਇੰਨੇ ਅਮੀਰ ਘਰੇ ਵਿਆਹਿਆ, ਵੀ ਸਾਰੀ ਉਮਰ ਸਾਨੂੰ ਦੁੱਖ ਦੇਊਗੀ ਉਹ। ਹਰੇਕ ਵਿਹਾਰ ਤਿਉਹਾਰ ਤੇ ਕਹਿ ਦਿੰਦੀ ਆ, ਮੈਨੂੰ ਇੰਨੇ ਦਿਓ, ਮੇਰੇ ਸਹੁਰੇ ਅਮੀਰ ਨੇ, ਮੈਨੂੰ ਇੰਨੇ ਦਿਓ। ਵੀ ਐਂ ਥੋੜ੍ਹੀ ਰਿਸ਼ਤੇ ਨਿਭਦੇ ਹੁੰਦੇ ਆ। ਉਹਨੂੰ ਆਪਦੇ ਭਰਾ ਦਾ ਘਰ ਦੀਂਹਦਾ ਨੀਗਾ ਵੀ ਉਹਦਾ ਭਰਾ ਤਾਂ ਕਰਜ਼ੇ ਨਾਲ ਬਿੰਨ੍ਹਿਆ ਪਿਆ ਗਾ। ਫਿਰ ਉਹ ਸੋਚਦੀ ਆ ਕਿ ਮੈਂ ਵੀ ਗਲਤ ਸੀ, ਵੀ ਮੈਂ ਉਹ ਕੁੜੀ ਰੱਖੜੀ ਲੈ ਕੇ ਆਈ ਜਿਹੜੀ ਨੂੰ ਵਿਚਾਰੀ ਨੂੰ ਕੋਈ ਮਤਲਬ ਨਹੀਂ ਸੀ, ਹਨਾ, ਕੋਈ ਲਾਲਚ ਨਹੀਂ ਸੀ, ਉਹਨੂੰ ਤਾਂ ਮੈਂ ਮੋੜਤਾ। ਫਿਰ ਉਹ ਜਗਤਾਰ ਨੂੰ ਕਹਿੰਦੀ ਕਿ ਜਗਤਾਰ ਪੁੱਤ, ਮੈਨੂੰ ਮਾਫ ਕਰ ਦੇ, ਪਾਲੀ ਰੱਖੜੀ ਤਾਂ ਲੈ ਕੇ ਆਈ ਸੀ, ਮੈਂ ਤਾਂ ਉਹਦੀ ਬੇਇੱਜ਼ਤੀ ਕਰਕੇ ਮੋੜਤਾ, ਮੈਂ ਤਾਂ ਉਹਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ ਤੇ ਹੁਣ ਮੈਨੂੰ ਅਹਿਸਾਸ ਹੋਇਆ ਵੀ ਮੇਰੀ ਆਪਦੀ ਢਿੱਡੋਂ ਜੰਮੀ ਧੀ ਤਾਂ ਰੱਖੜੀ ਦੇ ਸੌਦੇ ਕਰਦੀ ਆ ਤੇ ਉਹ ਵਿਚਾਰੀ ਸਵੇਰੇ ਸਵੇਰੇ ਰੱਖੜੀ ਲੈ ਕੇ ਆਈ ਸੀ। ਜਗਤਾਰ ਫਿਰ ਆਪਣੀ ਮਾਂ ਨੂੰ ਕਹਿੰਦਾ, ਫਿਰ ਜਾ, ਹੁਣ ਤੂੰ ਹੀ ਲੈ ਕੇ ਆ ਉਹਨੂੰ। ਚੱਲ ਜਗਤਾਰ ਆਪਣੀ ਮਾਂ ਨੂੰ ਭੇਜਦਾ ਤੇ ਉਹਦੀ ਮਾਂ ਜਾਂਦੀ ਆ, ਹਨਾ, ਪਾਲੀ ਕਾ ਗੇਟ ਖੜਕਾਉਂਦੀ ਆ ਤੇ ਨਸੀਬ ਕੌਰ ਕਹਿੰਦੀ, ਆ ਜਾਓ ਭਾਈ, ਕੌਣ ਆ, ਲੰਘ ਆਓ। ਤਾਂ ਅੱਗੋਂ ਉਹਦੀ ਜਠਾਣੀ ਕਹਿੰਦੀ, ਮੈਂ ਆ ਭੈਣੇ। ਤਾਂ ਨਸੀਬ ਕੌਰ ਕਹਿੰਦੀ, ਖਬਰਦਾਰ ਜੇ ਮੇਰੇ ਵਿਹੜੇ 'ਚ ਪੈਰ ਪਾਇਆ, ਮੇਰੇ ਵਿਹੜੇ 'ਚ ਪੈਰ ਨਾ ਪਾਈਂ। ਮੇਰੀ ਧੀ ਦੀ ਬੇਇੱਜ਼ਤੀ ਕਰਕੇ ਵਿਹਾਰ ਤਿਉਹਾਰ ਦੇ ਦਿਨ ਮੇਰੀ ਧੀ ਦਾ ਦਿਲ ਦੁਖਾ ਕੇ ਮੇਰੇ ਘਰੇ ਕਿਹੜੇ ਮੂੰਹ ਆਉਣੀ ਆ? ਤਾਂ ਉਹ ਕਹਿੰਦੀ, ਭੈਣੇ, ਮੇਰੀ ਇੱਕ ਗੱਲ ਸੁਣ ਲਾ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਤੋਂ ਮਾਫੀ ਮੰਗਣ ਆਈ ਆ। ਨਾਲੇ ਕਿੱਥੇ ਆ ਮੇਰੀ ਧੀ ਪਾਲੀ? ਕਹਿੰਦੀ, ਹਜੇ ਕੋਈ ਕਮੀ ਰਹਿ ਗਈ ਪਾਲੀ ਨੂੰ ਸੁਣਾਉਣ ਵਾਲੀ, ਜਿਹੜੀਆਂ ਤੂੰ ਪਿੱਛੇ ਆ ਗਈ ਚੋਭੇ ਲਾਉਣ? ਕਹਿੰਦੀ, ਨਾ ਨਾ ਭੈਣੇ, ਐਂ ਨਾ ਕਹਿ, ਮੈਂ ਤੈਨੂੰ ਕਹਿਤਾ ਵੀ ਮੈਂ ਤਾਂ ਆਪਣੀ ਧੀ ਤੋਂ ਮਾਫੀ ਮੰਗਣ ਆਈ ਆਂ ਤੇ ਨਾਲੇ ਮੈਂ ਤਾਂ ਉਹਨੂੰ ਸੱਦਣ ਆਈ ਆਂ ਵੀ ਜਗਤਾਰ ਦੇ ਰੱਖੜੀ ਬੰਨ੍ਹ ਦੇ।
ਉਹ ਕਹਿੰਦੀ ਵੀ ਤੇਰੀ ਧੀ ਆ ਹੈਗੀ ਆ, ਜਗਤਾਰ ਦੀ ਸਕੀ ਭੈਣ ਹੈਗੀ ਆ, ਉਹ ਰੱਖੜੀ ਬੰਨ੍ਹ ਦੇ। ਉਹ ਕਹਿੰਦੀ, ਬਸ ਤੂੰ ਹੁਣ ਬੋਲ ਨਾ। ਚਲੋ ਅੰਦਰ ਪਾਲੀ ਕੋਲ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਧੀਏ, ਮੈਨੂੰ ਮਾਫ ਕਰ ਦੇ, ਮੈਂ ਤੇਰੀ ਹਰ ਵਾਰ ਬੇਇੱਜ਼ਤੀ ਕਰਕੇ ਮੋੜਦੀ ਆ, ਪਰ ਹੁਣ ਮੈਂ ਤੈਨੂੰ ਸੱਦਣ ਆਈ ਆ, ਤੇਰੇ ਵੀਰ ਦਾ ਗੁੱਟ ਸੁੰਨਾ ਗਾ, ਉਹਦੇ ਰੱਖੜੀ ਬੰਨ੍ਹ ਆ। ਤਾਂ ਪਾਲੀ ਕਹਿੰਦੀ ਵੀ ਨਹੀਂ ਤਾਈ, ਮੈਂ ਨਹੀਂ ਜਾਂਦੀ, ਜਾਂ ਤੂੰ ਆਪਦੀ ਧੀ ਨੂੰ ਬੁਲਾ ਲਾ ਹਨਾ, ਹੈਗੀ ਆ ਜਗਤਾਰ ਦੀ ਸਕੀ ਭੈਣ, ਪ੍ਰੀਤ ਰੱਖੜੀ ਬੰਨ੍ਹ ਜੂਗੀ। ਚੱਲ ਕੋਈ ਨਾ, ਮੈਂ ਤਾਂ ਬਿਨਾਂ ਰੱਖੜੀ ਤੋਂ ਠੀਕ ਆ, ਜਿਹੜੀਆਂ ਗੱਲਾਂ ਤੂੰ ਮੈਨੂੰ ਕਹੀਆਂ, ਮੈਨੂੰ ਬਹੁਤ ਦੁਖੀ ਕੀਤਾ, ਵੀ ਮੈਂ ਨਹੀਂ ਹੁਣ ਆਉਂਦੀ। ਤਾਂ ਉਹਦੀ ਤਾਈ ਉਹਨੂੰ ਕਹਿੰਦੀ, ਧੀਏ, ਤੂੰ ਮੈਨੂੰ ਮਾਫ ਕਰ ਦੇ ਹਨਾ, ਮੈਂ ਤੈਥੋਂ ਵਾਰ-ਵਾਰ ਮਾਫੀ ਮੰਗਦੀ ਆ, ਪ੍ਰੀਤ ਨਹੀਂ ਆਉਂਦੀ ਰੱਖੜੀ ਬੰਨ੍ਹਣ, ਬਸ ਅੱਜ ਤੋਂ ਤਾਂ ਜੇ ਕੋਈ ਰੱਖੜੀ ਬੰਨੂਗਾ ਮੇਰੇ ਪੁੱਤ ਦੇ ਤਾਂ ਪਾਲੀ ਹੀ ਬੰਨੂਗੀ। ਤਾਂ ਬਲਦੇਵ ਸਿੰਘ ਤੇ ਨਸੀਬ ਕੌਰ ਵੀ ਕੋਲ ਆ ਜਾਂਦੇ ਆ। ਉਹ ਕਹਿੰਦੇ ਆ ਕਿ ਪ੍ਰੀਤ ਕਿਉਂ ਨਹੀਂ ਆਉਂਦੀ ਰੱਖੜੀ ਬੰਨ੍ਹਣ? ਤਾਂ ਫਿਰ ਪ੍ਰੀਤ ਦੀ ਮਾਂ ਕਹਿੰਦੀ ਆ ਕਿ ਉਹ ਤਾਂ ਕਹਿੰਦੀ ਆ ਕਿ ਜੇ ਮੈਨੂੰ ਸੱਦਣਾ ਰੱਖੜੀ ਬੰਨ੍ਹਣ ਵਾਸਤੇ ਤਾਂ 50,000 ਰੁਪਈਆ ਦਿਓ। ਉਹਨੂੰ ਐਂ ਨਹੀਂ ਦੀਂਹਦਾ ਵੀ ਉਹਦੇ ਭਰਾ ਦੇ ਸਿਰ ਤਾਂ ਪਹਿਲਾਂ ਹੀ ਇੰਨਾ ਕਰਜ਼ਾ, ਉਹਦੇ ਵਿਆਹ ਤੇ ਅਸੀਂ ਵਿੱਤੋਂ ਬਾਹਰ ਹੋ ਕੇ ਖਰਚਾ ਕੀਤਾ, ਇੰਨਾ ਤਕੜਾ ਘਰ ਲੱਭ ਕੇ ਦਿੱਤਾ ਵੀ ਸਾਡੀ ਧੀ ਸੌਖੀ ਰਹੇ, ਤੇ ਹੁਣ ਵੀ ਉਹ ਹਰੇਕ ਵਿਹਾਰ ਤਿਉਹਾਰ ਤੇ ਇੰਨੇ ਇੰਨੇ ਪੈਸੇ ਮੰਗਦੀ ਆ। ਉਹ ਅਗਲੇ ਬੇਗਾਨੇ ਮੰਗਣ ਨਾ ਮੰਗਣ, ਸਾਡੀ ਤਾਂ ਆਪਦੀ ਧੀ ਨੇ ਸਾਨੂੰ ਖੁੰਗਲ ਕਰਤਾ। ਤਾਂ ਇਹ ਗੱਲ ਸੁਣ ਕੇ ਨਸੀਬ ਕੌਰ ਤੇ ਬਲਦੇਵ ਸਿੰਘ ਇੱਕ ਦੂਜੇ ਵੱਲ ਵੇਖਦੇ ਆ ਤੇ ਕਹਿੰਦੇ, ਇਹ ਕਿਵੇਂ ਹੋ ਸਕਦਾ ਵੀ ਇੱਕ ਇਹੋ ਜਿਹੀ ਭੈਣ ਵੀ ਹੋ ਸਕਦੀ ਹੈ ਜਿਹੜੀ ਆਪਣੇ ਭਰਾ ਨਾਲ ਰੱਖੜੀ ਦਾ ਸੌਦਾ ਕਰੇ, ਪੈਸੇ ਮੰਗੇ? ਵੀ ਕਿਹੜੀਆਂ ਭੈਣਾਂ ਨੇ ਹਨਾ ਭਰਾਵਾਂ ਤੋਂ ਰੱਖੜੀ ਤੇ ਪੈਸੇ ਮੰਗਦੀਆਂ ਨੇ? ਭਰਾ ਜਿਹੜਾ ਕੁਝ ਦੇ ਦਿੰਦੇ ਆ, ਉਹੀ ਮਾਣ ਤਾਣ ਹੁੰਦਾ। ਤੇ ਫਿਰ ਉਹ ਆਪਣੀ ਧੀ ਪਾਲੀ ਨੂੰ ਕਹਿੰਦੇ ਆ ਕਿ ਪੁੱਤ, ਵਿਹਾਰ ਤਿਉਹਾਰ ਦਾ ਦਿਨ ਆ, ਵੱਡਿਆਂ ਦੀਆਂ ਮਿੰਨਤਾਂ ਨਹੀਂ ਕਰਾਈਦੀਆਂ, ਚੱਲ ਤੂੰ ਜਾ ਆਪਣੇ ਵੀਰ ਦੇ ਰੱਖੜੀ ਬੰਨ੍ਹ ਕੇ ਆ। ਫਿਰ ਪਾਲੀ ਦੁਬਾਰਾ ਪਲੇਟ ਤਿਆਰ ਕਰਦੀ ਆ ਤੇ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਂਦੀ ਆ। ਤਾਂ ਜਿਹੜੀ ਪ੍ਰੀਤ ਦੀ ਮਾਂ ਹੁੰਦੀ ਆ, ਪਾਲੀ ਦੀ ਤਾਈ, ਉਹ ਕਹਿੰਦੀ, ਕੱਲੀ ਪਾਲੀ ਨਹੀਂ ਜਾਊਗੀ, ਚਲੋ ਆਪਾਂ ਸਾਰੇ ਚੱਲਾਂਗੇ, ਆਪਾਂ ਰਲ ਮਿਲ ਕੇ ਬੈਠਾਂਗੇ, ਚਾਹ ਪਾਣੀ ਪੀਵਾਂਗੇ ਤੇ ਵਿਹਾਰ ਤਿਉਹਾਰ ਦੇ ਦਿਨ ਜਿਹੜੇ ਰਿਸ਼ਤੇ ਹੁੰਦੇ, ਉਹੀ ਰਿਸ਼ਤੇ ਆਪਦੇ ਆ ਜਿਹੜੇ ਆਪਣੇ ਨਾਲ ਜੁੜ ਕੇ ਬਹਿੰਦੇ ਆ। ਫਿਰ ਉਹ ਸਾਰੇ ਜਾਣੇ ਜਾਂਦੇ ਆ, ਜਾ ਕੇ ਪਾਲੀ ਜਗਤਾਰ ਦੇ ਰੱਖੜੀ ਬੰਨ੍ਹਦੀ ਆ ਤੇ ਰੱਖੜੀ ਬੰਨ੍ਹ ਕੇ ਉਹ ਚਲੋ ਉਹਦਾ ਮੂੰਹ ਮਿੱਠਾ ਕਰਾਉਂਦੀ ਆ। ਰੱਖੜੀ ਬੰਨ੍ਹ ਕੇ ਉਹਨੂੰ ਵਾਅਦਾ ਕਰਦੀ ਆ ਕਿ ਵੀਰਾ, ਜਦੋਂ ਤੱਕ ਮੈਂ ਜਿਉਂਦੀ ਰਹੂੰਗੀ, ਤੇਰਾ ਇਹ ਗੁੱਟ ਆ ਮੇਰੀ ਰੱਖੜੀ ਨਾਲ ਸਜਿਆ ਰਹੂਗਾ ਤੇ ਮੈਂ ਤੈਨੂੰ ਕਦੇ ਨਹੀਂ ਕਹਿੰਦੀ ਕਿ ਤੂੰ ਮੈਨੂੰ ਰੱਖੜੀ ਦਾ ਕੁਛ ਵੀ ਦੇਈਂ, ਤੂੰ ਤਾਂ ਬਸ ਪਿਆਰ ਨਾਲ ਮੇਰੇ ਤੋਂ ਰੱਖੜੀ ਬੰਨ੍ਹਾ ਲਿਆ ਕਰ ਤੇ ਮੇਰੇ ਸਿਰ ਤੇ ਹੱਥ ਰੱਖ ਦਿਆ ਕਰ, ਇਹੀ ਮੇਰਾ ਰੱਖੜੀ ਦਾ ਗਿਫਟ ਹੋਊਗਾ। ਫਿਰ ਜਗਤਾਰ ਆਪਣੀ ਮਾਂ ਨੂੰ ਕਹਿੰਦਾ ਕਿ ਦੇਖ ਲਿਆ ਮਾਂ, ਤੂੰ ਕਹਿੰਦੀ ਸੀ ਨਾ ਕਿ ਸਕੀਆਂ ਭੈਣਾਂ ਤਾਂ ਸਕੀਆਂ ਹੀ ਹੁੰਦੀਆਂ, ਹੁਣ ਦੇਖ ਲਿਆ ਸਕੀ ਭੈਣ ਦਾ ਤੇ ਬੇਗਾਨੀ ਭੈਣ ਦਾ ਫਰਕ। ਮੈਂ ਤਾਂ ਕਦੇ ਵੀ ਪਾਲੀ ਨੂੰ ਬੇਗਾਨੀ ਨਹੀਂ ਸਮਝਿਆ ਸੀ। ਇਹ ਰਿਸ਼ਤੇ ਲੈਣ ਦੇਣ ਦੇ ਨਹੀਂ, ਮੋਹ ਪ੍ਰੇਮ ਦੇ ਹੁੰਦੇ ਆ। ਮੋਹ ਪ੍ਰੇਮ ਨਾਲ ਭਾਵੇਂ ਕੋਈ ਜਾਨ ਵੀ ਮੰਗ ਲੇ ਤਾਂ ਵੀ ਹਾਜ਼ਰ ਹੁੰਦੀ ਆ, ਪਰ ਜੇ ਕੋਈ ਵਿਹਾਰਾਂ ਤਿਉਹਾਰਾਂ ਤੇ ਰਿਸ਼ਤਿਆਂ ਦੀ ਸੌਦੇਬਾਜ਼ੀ ਕਰਦਾ ਨਾ, ਤਾਂ ਉਹ ਰਿਸ਼ਤੇ ਕਦੇ ਵੀ ਨਿਭਦੇ ਨਹੀਂ ਹੁੰਦੇ। ਇੰਨਾ ਕਹਿ ਕੇ ਜਗਤਾਰ ਆਪਣੀ ਭੈਣ ਦੇ ਸਿਰ ਤੇ ਹੱਥ ਰੱਖਦਾ। ਪਾਲੀ ਦੇ ਮਾਂ ਪਿਓ ਵੀ ਖੁਸ਼ ਹੁੰਦੇ ਆ ਤੇ ਉਹ ਪਾਲੀ ਨੂੰ ਕਹਿੰਦੇ ਆ ਕਿ ਲੈ, ਤੂੰ ਹਰੇਕ ਰੱਖੜੀ ਤੇ ਉਦਾਸ ਹੁੰਦੀ ਸੀ ਨਾ, ਹੁਣ ਤੈਨੂੰ ਤੇਰਾ ਵੀਰ ਮਿਲ ਗਿਆ।
ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।